ਆਜ਼ਾਦੀ ਦਿਵਸ ਮੌਕੇ ਜਿੱਥੇ ਦੇਸ਼ ਭਰ ਵਿੱਚ ਤਿਰੰਗਾ ਲਹਿਰਾਇਆ ਗਿਆ, ਉੱਥੇ ਫਗਵਾੜਾ ਦੇ ਪਿੰਡਾਂ ਵਿੱਚ ਵੀ ਵੱਖ-ਵੱਖ ਜਗ੍ਹਾ ਆਜ਼ਾਦੀ ਦਿਵਸ ਮਨਾਇਆ ਗਿਆ। ਇਸ ਹੀ ਲੜੀ ਵਿੱਚ ਫਗਵਾੜਾ ਲਾਗਲੇ ਪਿੰਡ ਹਰਦਾਸਪੁਰ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਿਖੇ ਵੀ ਉੱਘੇ ਸਮਾਜ ਸੇਵੀ ਨੇਕਾ ਹਰਦਾਸਪੁਰ ਪੁੱਜੇ ਤੇ ਦੇਸ਼ ਭਗਤੀ ਦੇ ਗੀਤਾਂ ਦੀ ਗੂੰਜ ਵਿੱਚ ਤਿਰੰਗਾ ਫਹਿਰਾਇਆ। ਇਸ ਮੌਕੇ ਬੱਚਿਆਂ ਨੇ ਦੇਸ਼ ਭਗਤੀ ਦੇ ਪ੍ਰੋਗਰਾਮ ਵੀ ਪੇਸ਼ ਕੀਤੇ ਅਤੇ ਹਰ ਇੱਕ ਦਾ ਮਨ ਮੋਹ ਲਿਆ ਅਤੇ ਨੇਕਾ ਹਰਦਾਸਪੁਰ ਨੇ ਪੂਰੇ ਹੀ ਸਕੂਲ ਵਿੱਚ ਲੱਡੂ ਵੰਡ ਕੇ ਆਜ਼ਾਦੀ ਦੀ ਖੁਸ਼ੀ ਮਨਾਈ। ਇਸ ਮੌਕੇ ਪਿੰਡ ਹਰਦਾਸਪੁਰ ਦੀਆਂ ਅਜ਼ੀਮ ਸ਼ਖਸੀਅਤਾਂ ਤੇ ਸਮੂਹ ਸਕੂਲ ਸਟਾਫ ਮੌਜੂਦ ਰਿਹਾ, ਜੋ ਕਿ ਇਸ ਮੌਕੇ ਨੇਕਾ ਹਰਦਾਸਪੁਰ ਨੇ ਬੋਲਦਿਆਂ ਕਿਹਾ ਕਿ ਆਜ਼ਾਦੀ ਘੁਲਾਟੀਆਂ ਨੂੰ ਸਲਾਮ ਹੈ, ਜਿਨ੍ਹਾਂ ਦੀ ਹਿੰਮਤ ਸਦਕਾ ਅਸੀਂ ਅੱਜ ਆਜ਼ਾਦੀ ਦਾ ਆਨੰਦ ਮਾਣ ਰਹੇ ਹਾਂ। ਦਿਖਾਉਂਦੇ ਹਾਂ ਪੂਰੀ ਖਬਰ ਇਸ ਪੂਰੀ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ। ਬਤੌਰੇ ਮੁੱਖ ਮਹਿਮਾਨ ਪੁੱਜੇ ਆ, ਹਰ ਸਾਲ ਉਪਰਾਲੇ ਹੁੰਦੇ ਆ, ਕੀ ਕਹਿਣਾ?
ਇਹ ਜੀ ਪਿੰਡ ਦਾ ਸਾਡੇ ਸਕੂਲ ਹੈ, ਇੱਥੇ ਪੜ੍ਹ ਕੇ ਗਏ ਆ ਜੀ। ਦੇਸ਼ ਦੇ ਪੰਦਰਾਂ ਅਗਸਤ ਦੀਆਂ ਸਾਰਿਆਂ ਨੂੰ, ਦੇਸ਼ ਵਾਸੀਆਂ ਤੋਂ, ਐਨ ਆਰ I ਵੀਰਾਂ ਨੂੰ, ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ। ਸਾਡੇ ਪਿੰਡ ਦਾ ਸਕੂਲ ਹੈ ਜੀ, ਇੱਥੇ ਤਾਂ ਜ਼ਰੂਰੀ ਪਹੁੰਚਣਾ ਚਾਹੀਦਾ। ਇੱਥੋਂ ਬੱਚੇ ਦੇਖੋ ਨਿੱਕੇ ਨਿੱਕੇ ਹੁੰਦੇ ਆ, ਝੰਡੇ ਲਹਿਰਾਉਂਦੇ ਆ ਜੀ, ਇਹਨਾਂ ਨੂੰ ਲੱਡੂ ਖਿਲਾਉਂਦੇ ਨੇ, ਚਾਚੇ ਦੇ ਨਾਂ 'ਤੇ, ਨੇਕੇ ਚਾਚੇ ਦੇ ਨਾਂ 'ਤੇ ਜਾਣਦੇ ਆ। ਇਸ ਕਰਕੇ ਸਾਰਿਆਂ ਨੂੰ ਫਿਰ ਸਾਡੇ ਵੱਲੋਂ ਦੇਸ਼ ਆਜ਼ਾਦ ਹੋਣ ਦੀਆਂ ਵਧਾਈਆਂ ਜੀ।
ਜੀ। ਕਾਫੀ ਸਕੂਲ ਵਿਖੇ ਅੱਛੇ ਮੈਨੇਜਮੈਂਟ ਹੈਗੀ ਹੈ, ਲੇਕਿਨ ਕੁਝ ਕਮੀਆਂ ਲੱਗ ਰਹੀਆਂ, ਪਿੱਛੇ ਘਾਹ ਫੂਸ ਹੈਗਾ ਵਾ, ਲੇਕਿਨ ਸਕੂਲ ਜਿ- ਜਿੱਥੇ ਸਕੂਲ ਦੀ ਦਿੱਖ ਵਧੀਆ ਬਣਾਉਣ ਦੇ ਯਤਨ ਕੀਤੇ ਗਏ, ਉੱਥੇ ਕਮੀਆਂ ਵੀ ਹੈ। ਕੀ ਤੁਸੀਂ ਸਕੂਲ ਲਈ ਕੀ ਕਰਨਾ ਚਾਹੋਗੇ?
ਕਮੀਆਂ ਜੀ ਉਹ ਪੰਚਾਇਤ ਦੀਆਂ ਹੈ ਜੀ, ਇੱਥੇ ਟੋਏ ਵੀ ਹੈਗੇ ਆ, ਪਿਛਲੀ ਵਾਰ ਵੀ ਤੁਹਾਨੂੰ ਦਿਖਾਏ ਸੀ ਭੰਡਾਰੀ ਸਾਹਿਬ, ਐਤਕੀ ਵੀ ਹੈਗੇ, ਕੋਈ ਬੱਚੇ ਡਿੱਗ ਕੇ ਲ- ਲੱਤ ਬਾਂਹ ਟੁੱਟ ਸਕਦੀ ਆ। ਪੰਚਾਇਤ ਦੀਆਂ ਥੋੜ੍ਹੀਆਂ ਗਲਤੀਆਂ, ਹੁਣ ਤਾਂ ਪੰਚਾਇਤ ਵੀ ਇੱਕ ਤਰਫੀ ਆ।
ਪਿੱਛੇ ਅਸੀਂ ਦੇਖਿਆ ਸਕੂਲਾਂ ਦੇ ਖੱਡੇ ਪਏ ਹੋਏ ਹੈਗੇ ਆ।
ਹਾਂਜੀ, ਉਹੀ ਹੁਣ ਤਾਂ ਪੰਚਾਇਤ ਵੀ ਇੱਕ ਤਰਫੀ ਆ ਜੀ, ਉਸ ਕਰਕੇ ਕਹਿ ਰਿਹਾ ਹੁਣ ਤਾਂ ਇੱਥੇ ਦੂਸਰਾ ਧਿਆਨ ਦੇਣਾ ਚਾਹੀਦਾ।
ਜੀ।
ਸਕੂਲ ਬਣਿਆ ਵੀ ਬਹੁਤ ਚਿਰ ਦਾ ਆ, ਦੇਖੋ ਕਿ ਕੋਈ ਇੱਦਾਂ ਦੀ ਹੈ ਨਹੀਂ।
ਕਿਸ ਤਰ੍ਹਾਂ ਦੀਆਂ ਰਸਮਾਂ ਅੱਜ ਅਦਾ ਹੋ ਰਹੀਆਂ ਇੱਥੇ?
ਅੱਜ ਹੀ ਬੱਚੇ ਨੇਕੇ ਦੇ ਚਾਚੇ ਨਾਂ 'ਤੇ ਜਾਣਦੇ ਆ, ਉਹਨਾਂ ਨੂੰ ਲੱਡੂ ਖਿਲਾਵਾਂਗੇ, ਇੱਥੇ ਝੰਡੇ ਦਾ ਰਸਮ ਕਰਾਂਗੇ।
ਜੀ, ਗੱਲਬਾਤ ਕਰਨ ਲਈ
ਫਿਰ ਦੇਸ਼ ਵਧਾਈਆਂ ਦੇ।
ਜੀ ਧੰਨਵਾਦ। ਕੀ ਕਹਿਣਾ ਚਾਹੁੰਦੇ ਮੈਡਮ ਇਸ ਮੌਕੇ?
ਹਾਂਜੀ, ਸਭ ਤੋਂ ਪਹਿਲਾਂ ਅੱਜ ਭਾਰਤ ਦੇਸ਼ ਦੇ ਵਿੱਚ ਉਨਾਸੀਵਾਂ ਜ ਆਪਣਾ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ ਹੈ ਅਤੇ ਪਹਿਲਾਂ ਮੈਂ ਸਾਰੇ ਸਮੂਹ ਦੇਸ਼ ਵਾਸੀਆਂ, ਆਪਣੇ ਸਕੂਲ ਦੇ ਬੱਚਿਆਂ ਨੂੰ ਅਤੇ ਸਮੂਹ ਸਟਾਫ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ।
ਜੀ।
ਹਰ ਰੋਜ਼ ਦੀ ਹਮੇਸ਼ਾ ਦੀ ਤਰ੍ਹਾਂ ਭਾਅ ਜੀ ਨੇਕੇ, ਜਿਹੜੇ ਕਿ ਸਮਾਜ ਸੇਵਕ ਉੱਘੇ ਹਨ ਸਾਡੇ ਪਿੰਡ ਦੇ, ਉਹਨਾਂ ਨੇ ਆ ਕੇ ਇੱਥੇ ਸਭ ਤੋਂ ਪਹਿਲਾਂ ਸ਼ਿਰਕਤ ਕੀਤੀ ਹੈ ਅਤੇ ਬੱਚਿਆਂ ਨੂੰ ਵਧਾਈ ਦਿੱਤੀ ਹੈ ਅਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਧੰਨਵਾਦ ਕਰਦੀ ਹਾਂ ਅਤੇ ਉਹਨਾਂ ਨੂੰ ਵਧਾਈ ਦਿੰਦੀ ਹਾਂ ਕਿ ਉਹ ਹਮੇਸ਼ਾ ਦੀ ਤਰ੍ਹਾਂ ਸਾਡੇ ਵਿੱਚ ਸ਼ਾਮਲ ਹੋ ਕੇ ਇਸ ਸਮਾਗਮ ਨੂੰ ਚਾਰ ਚੰਨ ਲਗਾਉਂਦੇ ਹਨ।
ਸੋ ਬੱਚੇ ਤਿਰੰਗੇ ਲਹਿਰਾ ਰਹੇ ਹੈਗੇ ਆ, ਕਿਸ ਤਰ੍ਹਾਂ ਦੇ ਝੰਡਾ ਚੜਾਉਣ ਦੇ ਨਾਲ ਨਾਲ, ਤਿਰੰਗਾ ਲਹਿਰਾਉਣ ਦੇ ਨਾਲ ਨਾਲ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਹਾਂਜੀ। ਹਾਂਜੀ। ਹਾਂਜੀ, ਬੱਚਿਆਂ ਨੇ ਸਮੂਹ ਗਾਣ ਦਾ ਵੀ ਪ੍ਰਬੰਧ ਕੀਤਾ ਹੈ, ਤਿਆਰੀ ਕੀਤੀ ਹੈ। ਬੱਚਿਆਂ ਨੇ ਡਾਂਸ ਵੀ ਕਰਨੇ ਹਨ ਪੈਟਰੀਓਟਿਕ Song 'ਤੇ ਅਤੇ ਬੱਚੇ ਬੜੇ ਉਤਸ਼ਾਹ ਨਾਲ ਅੱਜ ਸ਼ਾਮਿਲ ਹੋਏ ਹੈ ਅਤੇ ਇਹ ਇਹਨਾਂ ਨੂੰ ਅੱਜ ਆਜ਼ਾਦੀ ਦਿਵਸ ਦੇ ਬਾਰੇ ਅਸੀਂ ਦੱਸਿਆ ਹੈ ਕਿ ਸਾਡੀ ਆਜ਼ਾਦੀ ਜਿਹੜੀ ਹੈ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਦੇਸ਼ ਆਜ਼ਾਦ ਹੋਇਆ ਸੀ। ਬੱਚਿਆਂ ਨੂੰ ਇਸ ਬਾਰੇ ਵੀ ਨੌਲੇਜ ਦਿੱਤੀ ਗਈ ਹੈ।
ਸੋ ਨੇਕਾ ਜੀ ਬਤੌਰੇ ਮੁੱਖ ਮਹਿਮਾਨ ਪੁੱਜੇ ਹੈਗੇ ਆ, ਤੋ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਬੱਚੇ ਬੱਚੇ ਸਨਮਾਨਿਤ ਵੀ ਕੀਤੇ ਜਾਣਗੇ?
ਹਾਂਜੀ ਹਾਂਜੀ। ਬੱਚੇ ਹਾਂ, ਬਹੁਤ ਖੁਸ਼ ਨੇ। ਉਹ ਸਭ ਤੋਂ ਪਹਿਲਾਂ ਨੇਕੇ ਭਾਅ ਜੀ ਨੂੰ ਯਾਦ ਕਰਦੇ ਹਨ ਕਿ ਸਾਡੇ ਚਾਚਾ ਜੀ ਆਉਣਗੇ ਇੱਥੇ ਅਤੇ ਸਾਨੂੰ ਲੱਡੂ ਵੀ ਦੇਣਗੇ ਅਤੇ ਸਾਡੇ ਵਿੱਚ ਸ਼ਾਮਲ ਹੋ ਕੇ ਆਜ਼ਾਦੀ ਦਿਵਸ ਮਨਾਉਣਗੇ। ਬੱਚੇ ਬਹੁਤ ਖੁਸ਼ ਹਨ।
ਜੀ, ਕੀ ਬੱਚਿਆਂ ਨੂੰ ਯਾਦ ਹੈ ਕਿ ਚਾਚਾ ਜੀ ਸਾਡੇ ਜਿਹੜੇ ਆ ਹਮੇਸ਼ਾ ਹੀ ਇਹ ਉਪਰਾਲੇ ਕਰਦੇ ਆ, ਹਰ ਸਾਲ ਆਉਂਦੇ ਆ?
ਹਾਂਜੀ ਹਾਂਜੀ, ਉਹਨਾਂ ਨੂੰ ਸਾਰਾ ਪਤਾ ਹੈ ਜੀ, ਸਾਰਾ ਪਤਾ। ਕਈ ਸਾਲਾਂ ਤੋਂ ਸਾਡੇ ਨਾਲ ਜੁੜੇ ਹੋਏ ਹਨ ਭਾਅ ਜੀ ਅਤੇ
ਕੀ ਮੈਸੇਜ ਆ ਆਵਾਮ ਨੂੰ ਆਜ਼ਾਦੀ ਮੌਕੇ?
ਬਿਲਕੁਲ, ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਇਹ ਦਿਵਸ ਦੀਆਂ ਤਾਂ ਬਹੁਤ ਬਹੁਤ ਮੁਬਾਰਕਾਂ, ਨਾਲ ਮਿਲ ਜੁਲ ਕੇ ਸਾਂਝੀਵਾਲਤਾ ਦਾ ਉਪਦੇਸ਼ ਜ਼ਰੂਰ ਦੇਵਾਂਗੇ। ਹੱਥ ਜੋੜ ਕੇ ਬੇਨਤੀ ਕਰਾਂਗੇ, ਸਾਰੇ ਮਿਲ ਜੁਲ ਕੇ ਰਹਿਣ, ਤਾਂ ਹੀ ਸਾਡੇ ਦੇਸ਼ ਦੀ ਤਰੱਕੀ ਹੋ ਸਕਦੀ ਹੈ।
ਗੱਲਬਾਤ ਕਰਨ ਲਈ ਧੰਨਵਾਦ। ਭਾਜੀ, ਤੁਸੀਂ ਇੱਥੇ ਪੁੱਜੇ ਹੈਗੇ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ ਸਾਰਾ ਹੀ ਦੇਸ਼ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਅਤੇ ਜਿਹੜੇ ਬਾਹਰ ਸਾਡੇ ਵਿਦੇਸ਼ ਵਿੱਚ ਬੈਠੇ ਸਾਡੇ ਭਾਰਤੀਆਂ ਨੂੰ ਅੱਜ ਉਨਾਸੀਵੇਂ ਆਜ਼ਾਦੀ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅੱਜ ਦੇ ਦਿਨ ਜਿਹੜੇ ਆਜ਼ਾਦੀ ਘੁਲਾਟੇ ਸ਼ਹੀਦ ਭਗਤ ਸਿੰਘ ਜੀ, ਡਾਕਟਰ ਭੀਮ ਰਾਓ ਭੀਮ ਰਾਓ ਅੰਬੇਦਕਰ ਸਾਹਿਬ, ਬਾਬਾ ਸਾਹਿਬ, ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਦੇ ਵਿੱਚ ਯੋਗਦਾਨ ਪਾਇਆ, ਅੱਜ ਅਸੀਂ ਉਹ ਸਾਰੇ ਹੀ ਆਜ਼ਾਦੀ ਘੁਲਾਟਿਆਂ ਨੂੰ, ਉਹਨਾਂ ਨੂੰ ਅੱਜ ਯਾਦ ਕਰਦੇ ਹਾਂ, ਉਹਨਾਂ ਨੂੰ ਸਮਰਪਿਤ ਕਰਦੇ ਹਾਂ ਵੀ ਜਿਨ੍ਹਾਂ ਨੇ ਆਪਣੇ ਜਾਨ ਦੀ ਕੁਰਬਾਨੀ ਦੇ ਕੇ ਸਾਨੂੰ ਅੱਜ ਆਜ਼ਾਦ ਕਰਾਇਆ।
ਜੀ। ਜੀ।
ਜੇਕਰ ਅੱਜ ਅਸੀਂ ਆਜ਼ਾਦ ਘੁੰਮ ਰਹੇ ਹਾਂ ਤਾਂ ਸਿਰਫ ਅਸੀਂ ਉਹਨਾਂ ਦੇ ਹੀ ਕਾਰਨ ਘੁੰਮ ਰਹੇ ਹਾਂ। ਸੋ ਮੈਂ ਸਾਰੇ ਹੀ ਅਪ- ਸਾਡੇ ਦੇਸ਼ ਦੇ ਕੌਮੇ, ਸਾਡੇ ਦੇਸ਼ ਦੀ ਆਰਮੀ, ਸਾਡੇ ਦੇਸ਼ ਦੇ ਸਮੂਹ ਸਾਰਿਆਂ ਨੂੰ ਮੈਂ ਬਹੁਤ ਬਹੁਤ ਅੱਜ ਦੇ ਦਿਵਸ ਦੀਆਂ ਜਿਹੜੀਆਂ ਆ ਆਜ਼ਾਦੀ ਦਿਵਸ ਦੀਆਂ ਮੁਬਾਰਕਾਂ ਦਿੰਦਾ ਅਤੇ ਸਾਰੇ ਹੀ ਜਿੰਨੇ ਸਾਡੇ ਸੂਰਮੇ ਸੀਗੇ, ਉਹਨਾਂ ਨੂੰ ਯਾਦ ਕਰਦੇ ਹੋਏ ਨਿੱਘੀ ਸ਼ਰਧਾਂਜਲੀ ਦਿੰਦਾ।
ਜੀ।
ਜੈ ਭੀਮ, ਜੈ ਭਾਰਤ।
ਸੋ ਸਾਥੀਓ, ਇਹ ਸਨ ਗੋਰਾ ਹਰਦਾਸਪੁਰ, ਜਿਨ੍ਹਾਂ ਨੂੰ ਹਾਲ ਹੀ ਵਿੱਚ ਜਿਹੜੀ ਹੈਗੀ ਹੈ ਪਰਮਾਤਮਾ ਨੇ ਬੇਟੇ ਦੀ ਦਾਤ ਵੀ ਬਖਸ਼ੀ ਹੈ। ਇਸ ਵੀਡੀਓ ਰਾਹੀਂ ਅਸੀਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦੇ ਹਾਂ। ਧੰਨਵਾਦ।